ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Learn Italian with European Punjabi channel ਤੇ। ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਵੀਡੀਓ ਲਾਈਕ ਜਰੂਰ ਕਰਿਓ, ਸ਼ੇਅਰ ਜਰੂਰ ਕਰਨਾ ਆ ਤੇ ਕਮੈਂਟ ਕਰਕੇ ਮੈਨੂੰ ਜਰੂਰ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ। ਕੱਲ ਮੈਂ ਇਹ ਆ ਜਿਹੜੀ ਤੁਹਾਨੂੰ ਸਕਰੀਨ ਤੇ ਸ਼ੋ ਹੋਇਆ ਥੰਬਨੇਲ, ਕੱਲ ਮੈਂ ਇਹ ਵੀਡੀਓ ਅਪਲੋਡ ਕੀਤੀ ਸੀ, ਸੋ ਜਾ ਕੇ ਇਹ ਵੀਡੀਓ ਦੇਖੋ ਜਿਨ੍ਹਾਂ ਨੇ ਨਹੀਂ ਦੇਖੀ। ਕੱਲ ਦੀ ਵੀਡੀਓ ਦੇ ਵਿੱਚ ਮੈਂ ਤਿੰਨ ਵਰਬਾਂ ਜਿਹਦੇ ਵਿੱਚ ਆਪਾਂ ਸਾਰੇ ਅੜ ਜਾਂਦੇ ਆ, ਆਰੇ, ਈਰੇ ਤੇ ਐਰੇ ਵਾਲੀਆਂ, ਇਹਨਾਂ ਤਿੰਨਾਂ ਦਾ ਕਨਸੈਪਟ ਕਲੀਅਰ ਕੀਤਾ ਸੀ। ਸੋ ਸਾਰੇ ਜਣੇ ਜਾ ਕੇ ਜਰੂਰ ਵੀਡੀਓ ਦੇਖਿਓ, ਵੀਡੀਓ ਦਾ ਲਿੰਕ ਥੱਲੇ ਡਿਸਕ੍ਰਿਪਸ਼ਨ ਬਾਕਸ ਵਿੱਚ ਹੈਗਾ ਆ। ਸੋ ਜਿਨ੍ਹਾਂ ਨੇ ਸਾਡੇ ਹਾਲੇ ਤੱਕ ਦੂਸਰੇ ਚੈਨਲ European punjabi ਤਿੰਨ ਸੌ ਪੈਂਹਠ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨੂੰ ਵੀ ਜਾ ਕੇ ਸਬਸਕ੍ਰਾਈਬ ਕਰ ਲਓ। ਸੋ ਆਓ ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਵੀ ਹਮੇਸ਼ਾ ਦੀ ਤਰ੍ਹਾਂ ਵੈਰੀ ਵੈਰੀ ਇੰਪੋਰਟੈਂਟ ਹੋਣ ਵਾਲੀ ਆ। ਕਿੱਦਾਂ ਹੋਣ ਵਾਲੀ ਆ? ਅੱਜ ਦੀ ਵੀਡੀਓ ਦੇ ਵਿੱਚ ਮੈਂ ਦੋ ਤਰ੍ਹਾਂ ਦੇ ਸੈਂਟੈਂਸ ਲਏ ਆ। ਪਹਿਲਾਂ ਆਪਾਂ ਗੱਲ ਕਰਾਂਗੇ ਮੈਂ ਕੰਮ ਕਰਨ ਜਾ ਰਿਹਾ ਹਾਂ ਜਾਂ ਫਿਰ ਜਾ ਰਹੀ ਹਾਂ। ਉਹ ਕੰਮ ਤੁਸੀਂ ਫੋਨ ਤੇ ਵੀ ਹੋ ਸਕਦਾ, ਕੰਮ ਤੁਸੀਂ ਕਾਫੀ ਬ੍ਰੇਕ ਵੀ ਹੋ ਸਕਦੀ, ਕੰਮ ਤੇ ਤੁਸੀਂ ਆਪਣੇ ਕੰਮ ਤੇ ਵੀ ਜਾ ਰਹੇ ਹੋ ਜਾਂ ਫਿਰ ਮਾਲਕ ਨਾਲ ਗੱਲ ਕਰਨ ਜਾ ਰਹੇ ਹੋ। ਕੋਈ ਵੀ ਸੈਂਟੈਂਸ ਜਿਹੜਾ ਜਾ ਰਿਹਾ ਹੈ ਵੀ ਮੈਂ ਕੰਮ ਕਰਨ ਜਾ ਰਿਹਾ ਹਾਂ ਜਾਂ ਜਾ ਰਹੀ ਹਾਂ, ਉਹਦੇ ਨਾਲ ਕਿੱਦਾਂ ਬਣਾਉਣੇ ਆ, ਤੇ ਦੂਜੇ ਪਾਸੇ ਜੇ ਤੁਸੀਂ ਕੰਮ ਕਰ ਲਿਆ ਆ, ਉਹ ਸੈਂਟੈਂਸ ਕਿੱਦਾਂ ਬਣਾਉਣੇ। ਸੈਂਟੈਂਸ ਦੋਨੇ ਸੇਮ ਹੋਣਗੇ ਤਾਂ ਕਿ ਤੁਹਾਨੂੰ ਈਜ਼ੀਲੀ ਸਮਝ ਆਊਗਾ, ਠੀਕ ਆ? ਆਓ ਫਿਰ ਵੀਡੀਓ ਸ਼ੁਰੂ ਕਰਦੇ ਆ। ਹੈਗੀ ਨਾ ਇੰਪੋਰਟੈਂਟ ਅੱਜ ਦੀ ਵੀਡੀਓ, ਸੋ ਲਾਈਕ ਕਰ ਦਿਓ ਪਲੀਜ਼। ਹਾਂਜੀ, ਪਹਿਲਾਂ ਮੈਂ ਲਿਖਿਆ ਆ ਮੈਂ ਜਾ ਰਿਹਾ, ਕੁਛ ਵੀ ਹੋਵੇ ਜਿੱਥੇ ਆਪਣੀ ਗੱਲ ਕਰਨੀ ਤੁਸੀਂ, ਮੈਂ ਜਾ ਰਿਹਾ ਹਾਂ। ਉਹਨੂੰ ਇਟਾਲੀਅਨ ਦੇ ਵਿੱਚ ਕੀ ਕਹਿੰਦੇ ਆ? Sto andando। ਦੁਬਾਰਾ ਮੇਰੇ ਨਾਲ ਫੇਰ ਬੋਲੋ, sto andando। English ਚ ਆਪਾਂ ਕਹਿ ਦਈਏ I am going to. Sto andando ਮਤਲਬ ਮੈਂ ਜਾ ਰਹੀ ਹਾਂ, ਮੈਂ ਜਾ ਰਿਹਾ ਹਾਂ। ਇਸ ਇਹ ਇਸ ਸੈਂਟੈਂਸ ਦੇ ਨਾਲ, sto andando ਦੇ ਨਾਲ ਆਪਾਂ ਅੱਜ ਸੈਂਟੈਂਸ ਬਣਾਵਾਂਗੇ ਜਿੱਥੇ ਗੱਲ ਹੋ ਰਹੀ ਹੈ ਮੈਂ ਜਾ ਰਿਹਾ ਹਾਂ। ਹੁਣ ਇਹਦਾ ਪਹਿਲਾ ਸੈਂਟੈਂਸ ਦੇਖੋ, ਮੈਂ ਕੰਮ ਤੇ ਜਾ ਰਿਹਾ ਜਾਂ ਫਿਰ ਮੈਂ ਕੰਮ ਤੇ ਜਾ ਰਹੀ ਹਾਂ, ਠੀਕ ਆ? ਇਹ ਜਿਹੜਾ sto andando ਵਾਲੇ ਸੈਂਟੈਂਸ ਆ, ਮੇਲ ਹੋਵੇ ਫੀਮੇਲ ਹੋਵੇ, ਦੋਨਾਂ ਦੇ ਸੈਂਟੈਂਸ ਸੇਮ ਹੀ ਬਣਦੇ ਆ, ਠੀਕ ਆ? ਹਾਂਜੀ, ਪਹਿਲਾਂ ਕਾ ਮੈਂ ਕੰਮ ਤੇ ਜਾ ਰਿਹਾ ਜਾ ਰਿਹਾ ਹਾਂ। ਮੈਂ ਹੁੰਦਾ ਆ io, io ਦੇ ਨਾਲ ਹਮੇਸ਼ਾ sto ਲੱਗਦਾ। ਜਿੱਥੇ ਆਪਾਂ sto ਲੱਗ ਗਿਆ ਸਮਝ ਲਓ ਉੱਥੇ ਮੈਂ ਆਪਦੀ ਗੱਲ ਕੀਤੀ ਆ। Io sto, tu stai, lui, lei। ਇਹ ਮੈਂ ਤੁਹਾਨੂੰ ਅੱਗੇ ਇੱਕ ਵੀਡੀਓ ਕਰਵਾਉਂਗੀ, ਉਹਦੇ ਵਿੱਚ ਵੀ ਮੈਂ ਤੁਹਾਨੂੰ ਇਹ ਸਿਖਾਉਂਗੀ, ਠੀਕ ਆ? ਕੋਈ ਗੱਲ ਨਹੀਂ, ਡਰਿਓ ਨਾ, ਠੀਕ ਆ? Sto ਆ ਤੇ ਮਤਲਬ ਇੱਥੇ ਆਪਣੀ ਕਿਸੇ ਗੱਲ ਕਰ ਰਹੇ ਆ, io sto, ਠੀਕ ਆ? Io ਨਹੀਂ ਲਗਾਇਆ, io ਦੇ ਨਾਲ ਹਮੇਸ਼ਾ sto ਲੱਗਣਾ ਜਿੱਥੇ ਆਪਾਂ ਕੋਈ ਵੀ ਕੰਮ ਕਰਨ ਜਾ ਰਹੇ ਹੋਵਾਂਗੇ, sto। ਹੁਣ ਜਾ ਰਹੇ ਹਾਂ, ਜਾ ਰਹੇ ਹਾਂ ਤਾਂ ਕੀ ਹੈ ਪੂਰਾ ਸੈਂਟੈਂਸ ਲੱਗਣਾ? Sto andando। Sto andando ਮਤਲਬ ਮੈਂ ਆਪਣੀ ਇੱਥੇ ਆਪਣੀ ਗੱਲ ਕਰ ਰਹੀ ਹਾਂ, ਮੈਂ ਜਾ ਰਹੀ ਹਾਂ, sto andando, ਠੀਕ ਹੈ? Io sto andando।
ਹੁਣ ਕਿੱਥੇ ਜਾ ਰਹੀ ਹਾਂ? Al lavoro। Lavoro ਹੁੰਦਾ ਕੰਮ ਤੇ, ਮੈਂ ਕੰਮ ਤੇ ਜਾ ਰਹੀ ਹਾਂ, ਠੀਕ ਆ? ਮੈਂ ਕੰਮ ਤੇ ਜਾ ਰਹੀ ਹਾਂ। ਹੁਣ ਆਪਾਂ ਜੇ ਇਹ ਸੈਂਟੈਂਸ ਬਣਾਉਣਾ ਹੋਵੇ ਏਦਾਂ, ਮੈਂ ਕੰਮ ਤੇ ਗਿਆ ਸੀ ਜਾਂ ਮੈਂ ਕੰਮ ਤੇ ਗਈ ਸੀ। ਆਹ ਤਾਂ ਹੋ ਗਿਆ ਮੈਂ ਕੰਮ ਤੇ ਜਾ ਰਹੀ ਹਾਂ। ਹੁਣ ਆਪਾਂ ਕਹਿਣਾ ਹੋਵੇ ਭਾਈ ਮੈਂ ਕੰਮ ਤੇ ਗਿਆ ਸੀ ਜਾਂ ਫਿਰ ਫੀਮੇਲ ਮੈਂ ਕੰਮ ਤੇ ਗਈ ਸੀ, ਠੀਕ ਹੈ? ਇਹ ਚੀਜ਼ ਜ਼ਰੂਰ ਯਾਦ ਕਰ ਲਿਓ। ਜਿਹੜਾ ਆਪਾਂ ਜਾ ਰਹੇ ਹਾਂ, ਮਤਲਬ sto andando ਵਾਲੇ ਸੈਂਟੈਂਸ ਦੇ ਵਿੱਚ ਮੇਲ ਫੀਮੇਲ ਦਾ ਕੋਈ ਕਨਸੈਪਟ ਨਹੀਂ ਰੱਖਣਾ ਹੈਗਾ ਤੇ ਬਾਕੀਆਂ ਦੇ ਵਿੱਚ ਰੱਖਣਾ ਹੈ। ਹੁਣ ਜਿੱਦਾਂ ਕਿ ਆਹ ਵੀ ਮੈਂ ਕੰਮ ਤੇ ਗਿਆ ਸੀ ਤੇ ਮੈਂ ਕੰਮ ਤੇ ਗਈ ਸੀ, ਇਹ ਸੈਂਟੈਂਸ ਦੇ ਵਿੱਚ ਮੇਲ ਫੀਮੇਲ ਦੀ ਅਲੱਗ-ਅਲੱਗ ਗੱਲ ਹੋ ਗਈ। ਕਿੱਦਾਂ ਹੋ ਗਈਆਂ ਦੇਖੋ, ਮੈਂ sono, perché ਆਪਾਂ sono ਇੱਥੇ ਤਾਂ ਲਗਾਇਆ ਕਿਉਂਕਿ ਆਪਾਂ ਆਪਣੇ ਬੀਤੇ ਸਮੇਂ ਦੀ ਗੱਲ ਕੀਤੀ ਆ, ਠੀਕ ਆ? ਇਹ ਵੀ ਮੈਂ ਤੁਹਾਨੂੰ ਕਲੀਅਰ ਕਰੂੰਗੀ ਕਿਉਂਕਿ ਇੱਥੇ ਮੈਂ ਕੰਮ ਕਰਨ ਜਾ ਰਹੀ ਸੀ, ਤਾਂ ਕਰਕੇ ਇੱਥੇ sto andando, sto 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 use ਕੀਤਾ ਹੈ, ਠੀਕ ਆ? ਹੁਣ ਇੱਥੇ ਮੈਂ ਆਪਣੇ ਬੀਤੇ ਸਮੇਂ ਦੀ, ਮਤਲਬ ਮੈਂ ਕੰਮ ਕਰ ਲਿਆ ਆ, ਉਹਦੀ ਗੱਲ ਕਰ ਰਹੀ ਹਾਂ, ਤਾਂ ਕਰਕੇ ਇੱਥੇ sono sono ਲਗਾਇਆ, ਠੀਕ ਆ? Sono ਆਪਾਂ io ਦੇ ਨਾਲ ਹਮੇਸ਼ਾ sono ਲੱਗਦਾ, ਬਟ sono ਇੱਥੇ ਤਾਂ ਲੱਗਿਆ ਕਿਉਂਕਿ ਮੈਂ ਇੱਥੇ ਪਾਸਟ ਦੀ ਗੱਲ ਕਰ ਰਹੀ ਹਾਂ, ਪਾਸਟ ਬਾਰੇ ਦੱਸ ਰਹੀ ਹਾਂ ਤੁਹਾਨੂੰ, ਠੀਕ ਆ? ਮੈਂ ਕੰਮ ਤੇ ਜਾ ਮੈਂ ਕੰਮ ਤੇ ਗਿਆ ਸੀ ਜਾਂ ਗਈ ਸੀ। Sono io ਮੈਂ sono ਲਗਾਤਾ ਕਿਉਂਕਿ ਆਪਾਂ ਇੱਥੇ ਪਾਸਟ ਦੀ ਗੱਲ ਕਰ ਰਹੇ ਹਾਂ। ਹੁਣ ਮੈਂ ਗਈ ਸੀ, ਜਾਣ ਨੂੰ ਕੀ ਕਹਿੰਦੇ ਆ? Andare। Andare ਬਾਰੇ ਵੀ ਹੈਗੀ ਆ ਜਾਣਾ। ਹੁਣ ਮੈਂ ਇੱਥੇ ਗਈ ਸੀ, andare ਦਾ ਕੀ ਬਣ ਗਿਆ? Andata। ਇੱਥੇ andato ਲਿਖਿਆ, andato ਮੁੰਡਿਆਂ ਨੇ ਯੂਜ਼ ਕਰਨਾ, ਕੁੜੀਆਂ ਨੇ ਕੀ ਕਰਨਾ? ਉਹ ਕੱਟ ਕੇ ਇੱਥੇ ਲਾ ਦੇਣਾ, ਕੀ ਬਣ ਗਿਆ? Andata। Sono andata ਕਿੱਥੇ ਗਈ ਸੀ? Al lavoro। Sono andata al lavoro। ਇੱਥੇ ਕੀ ਸੀ? Sto andando al lavoro, ਮੈਂ ਕੰਮ ਤੇ ਜਾ ਰਹੀ ਹਾਂ। ਹੁਣ ਅਗਲਾ ਸੈਂਟੈਂਸ ਦੋਨੇ ਸੇਮ ਸੇਮ ਲਏ ਆ। ਮੈਂ ਮਾਲਕ ਨਾਲ ਗੱਲ ਕਰਨ ਜਾ ਰਿਹਾ ਹਾਂ, ਜਾਂ ਕਹਿਣਾ ਹੋਵੇ ਭਾਈ ਮੈਂ ਮਾਲਕ ਨਾਲ ਗੱਲ ਕਰਨ ਜਾ ਰਿਹਾ ਹਾਂ ਜਾਂ ਫਿਰ ਮੈਂ ਮਾਲਕ ਨਾਲ ਗੱਲ ਕਰਨ ਜਾ ਰਹੀ ਹਾਂ, ਦੋਨਾਂ ਦੇ ਸੈਂਟੈਂਸ। ਹੁਣ ਜਾ ਰਹੀ ਹਾਂ ਤਾਂ ਚੱਕ ਕੇ ਲਾ ਦੋ sto andando। Andando ਹੁੰਦਾ ਵੀ ਮੈਂ ਜਾ ਰਹੀ ਹਾਂ। Sto, io sto, ਮੈਂ ਇੱਥੇ ਆਪਣੀ ਗੱਲ ਕਰ ਰਹੀ ਹਾਂ ਭਾਈ ਮੈਂ ਜਾ ਰਹੀ ਹਾਂ। Sto andando ਕੀ ਕਰਨ ਜਾ ਰਹੀ ਹਾਂ? ਗੱਲ ਕਰਨ ਜਾ ਰਹੀ ਹਾਂ। ਗੱਲ ਕਰਨ ਦੀ ਕਿਹੜੀ ਇਟਾਲੀਅਨ ਹੈ? Parlare। Sto andando a parlare ਕਿਹਦੇ ਨਾਲ? Con ਹੁੰਦਾ ਨਾਲ, ਕਿਹਦੇ ਨਾਲ? Il capo। Capo ਹੁੰਦਾ ਮਾਲਕ ਜਾਂ ਫਿਰ ਤੁਹਾਡੇ ਤੋਂ ਉੱਤੇ ਜਿਹੜਾ ਬੌਸ ਬੂਸ ਹੋਊਗਾ ਉਹਨੂੰ ਵੀ ਆਪਾਂ capo ਕਹਿ ਦਿੰਦੇ ਆ। Sto andando a parlare con il capo। ਹੁਣ ਜੇ ਆਪਾਂ ਇਹ ਤਾਂ ਹੋ ਗਿਆ ਵੀ ਮੈਂ ਜਾ ਰਹੀ ਹਾਂ ਗੱਲ ਕਰਨ, ਹੁਣ ਜੇ ਆਪਾਂ ਕਹਿਣਾ ਹੋਵੇ ਮੈਂ ਮਾਲਕ ਨਾਲ ਗੱਲ ਕਰਨ ਗਿਆ ਸੀ ਜਾਂ ਫਿਰ ਮੈਂ ਗੱਲ ਮਾਲਕ ਨਾਲ ਗੱਲ ਕਰਨ ਗਈ ਸੀ, ਉਹ ਕਿੱਦਾਂ ਸੈਂਟੈਂਸ ਬਣਾਉਣਾ ਹੁਣ ਆਪਾਂ ਉਹ ਦੇਖਦੇ ਹਾਂ। ਪਾਸਟ ਦੀ ਗੱਲ ਕਰ ਰਹੇ ਹਾਂ ਤਾਂ ਕੀ ਲਾ ਦੇਣਾ? Sono। ਗਈ ਸੀ, ਮੁੰਡਿਆਂ ਨੇ ਲਾ ਦੇਣਾ andato, ਕੁੜੀਆਂ ਨੇ ਲਾ ਦੇਣਾ andata, ਠੀਕ ਆ? ਚੇਤੇ ਰੱਖਣਾ, ਪਾਸਟ ਵਿੱਚ ਆਪਾਂ ਗੱਲ ਕਰਨੀ ਹੈ ਤਾਂ ਮੇਲ ਫੀਮੇਲ ਆਪਾਂ ਅਲੱਗ-ਅਲੱਗ ਲਾਣਾ ਹੈ, ਠੀਕ ਆ? ਇੱਥੇ ਜਾ ਰਹੀ ਹਾਂ sto andando, ਇਹਦੇ ਵਿੱਚ ਨਹੀਂ ਕੋਈ ਜੈਂਡਰ ਦਾ ਫਰਕ ਨਹੀਂ ਹੁੰਦਾ, ਠੀਕ ਹੈ? ਇਹ ਸੇਮ ਹੀ ਆ ਕੁੜੀ ਮੁੰਡਿਆਂ ਲਈ, ਠੀਕ ਆ?
Sono andato, sono andata। ਕੀ ਕਰਨ? A parlare। Parlare ਹੁੰਦੀ ਗੱਲ ਕਰਨ। ਕਿਹਦੇ ਨਾਲ? Con ਨਾਲ, il capo ਹੁੰਦੀ ਆ ਮਾਲਕ ਦੇ ਨਾਲ, ਠੀਕ ਹੈ। ਮੈਂ ਮਾਲਕ ਦੇ ਨਾਲ ਗੱਲ ਕਰਨ ਗਈ ਸੀ। ਇੱਥੇ ਜਾ ਰਿਹਾ ਸੀ, ਇੱਥੇ ਗਈ ਸੀ। ਫਰਕ ਦੇਖ ਲਓ ਕੀ ਆ। ਜਦੋਂ sto andando ਆ ਗਿਆ, ਤੁਹਾਨੂੰ ਕੋਈ sto andando ਦੇ ਨਾਲ ਸੈਂਟੈਂਸ ਬਣਾਉਂਦਾ ਹੈ, ਇਹਦਾ ਮਤਲਬ ਇਹ ਹੁੰਦਾ ਵੀ ਉਹ ਕੰਮ ਕਰਨ ਜਾ ਰਿਹਾ ਹੈ, ਉਹ ਫੋਨ ਤੇ ਗੱਲ ਕਰਨ ਜਾ ਰਿਹਾ ਹੈ, ਉਹ ਮਾਲਕ ਨਾਲ ਗੱਲ ਕਰਨ ਜਾ ਰਿਹਾ ਹੈ। ਉਹਨੇ ਕੀਤੀ ਨਹੀਂ ਆ, ਉਹ ਮਤਲਬ ਉਹ ਜਾ ਰਿਹਾ ਹੈ, ਠੀਕ ਆ। ਹੁਣ ਅੱਗੇ ਦੇਖੋ, ਮੈਂ ਕੰਮ ਲਈ ਮੈਂ ਕੰਮ ਲਈ ਫੋਨ ਕਰਨ ਜਾ ਰਿਹਾ, ਠੀਕ ਆ। ਮੈਂ ਕੰਮ ਲਈ ਫੋਨ ਕਰਨ ਜਾ ਰਿਹਾ। Sto andando ਮਤਲਬ ਮੈਂ ਜਾ ਰਿਹਾ, ਜਿੱਥੇ ਨਾ ਮੈਂ ਜਾ ਰਿਹਾ ਮਤਲਬ sto andando। ਜੇ ਤੁਸੀਂ ਇਹਦੇ ਨਾਲ ਸੈਂਟੈਂਸ ਬਣਾਉਣੇ, sto andando ਮੋਰੇ ਲਗਾਇਆ। ਆ fare ਹੁੰਦਾ ਹੈ ਕਰਨਾ, verbi ਹੈ। Fare ਹੁੰਦਾ ਕਰਨਾ। ਕੀ ਕਰਨ ਜਾ ਰਹੀ ਹਾਂ? Una ਹੁੰਦਾ ਇੱਕ, telefonata di lavoro। Lavoro ਹੁੰਦਾ ਕੰਮ, telefonata ਹੁੰਦਾ ਫੋਨ ਦੇ ਲਈ, ਕੰਮ ਦੇ ਲਈ ਮੈਂ ਫੋਨ ਕਰਨ ਜਾ ਰਹੀ ਹਾਂ ਜਾਂ ਜਾ ਰਿਹਾ ਹਾਂ। Sto andando a fare una telefonata di lavoro। ਹੁਣ ਜੇ ਇਹੀ ਆਪਾਂ ਕਹਿਣਾ ਹੋਵੇ ਮੈਂ ਫੋਨ ਲਈ ਕੰਮ ਕਰਨ ਜਾ ਰਿਹਾ ਸੀ ਜਾਂ ਜਾ ਰਹੀ ਸੀ, ਕੀ ਕਹਿਣਾ? Sono, sorry, phone, ਮੈਂ ਫੋਨ ਲਈ ਕੰਮ ਕਰਨ ਗਿਆ ਸੀ। ਸੌਰੀ, ਇੱਥੇ ਗਿਆ ਸੀ ਆਣਾ ਸੀ। ਅੱਛਾ, ਇੱਥੇ ਗਿਆ ਸੀ, scusami, ਇੱਥੇ ਗਿਆ ਸੀ ਆਣਾ ਸੀ। ਇੱਥੇ ਗਿਆ ਸੀ ਤੇ ਗਈ ਸੀ, ਇੱਥੇ ਗਲਤ ਲਿਖ ਹੋ ਗਿਆ। ਗਿਆ ਸੀ ਤੇ ਗਈ ਸੀ, ਠੀਕ ਆ। ਮੈਂ ਫੋਨ ਕੰਮ ਲਈ ਫੋਨ ਕਰਨ ਕਰਨ ਗਿਆ ਸੀ, ਕਰਨ ਗਿਆ ਸੀ। Sono andato, ਮੁੰਡਿਆਂ ਨੇ ਕਹਿਣਾ ਹੋਵੇ sono andato ਮਤਲਬ ਮੈਂ ਗਿਆ ਸੀ। ਕੁੜੀ ਹੋਵੇ ਤਾਂ ਉਹਨੇ ਕੀ ਲਾ ਲੈਣਾ? Andata। ਦੇਖੋ, ਸੇਮ ਹੀ ਕਨਸੈਪਟ ਹੈ, ਉੱਤੇ ਵੀ ਸੇਮ ਕਨਸੈਪਟ ਹੈ, ਇੱਥੇ ਵੀ same same concept. Sono andato, sono andata। ਕਾਹਦੇ ਲਈ? A fare। Fare ਹੁੰਦਾ ਕਰਨਾ। ਕੀ ਕਰਨ ਦੇ ਲਈ? Una telefonata di lavoro। ਮੈਂ ਕੰਮ ਲਈ ਟੈਲੀਫੋਨ ਫੋਨ ਕਰਨ ਗਈ ਸੀ ਜਾਂ ਮੈਂ ਟੈਲੀਫੋਨ ਮੈਂ ਕੰਮ ਲਈ ਟੈਲੀਫੋਨ ਕਰਨ ਗਿਆ ਸੀ। ਸੇਮ ਹੀ ਹੈ ਤੇ ਇਸ ਕਰਕੇ ਮੈਂ ਦੋ ਦੋ ਸੈਂਟੈਂਸ ਲਿਖੇ ਆ। ਚੌਥਾ ਸੈਂਟੈਂਸ ਹੈਗਾ, ਮੈਂ ਕਾਫੀ ਲਈ ਕਾਫੀ ਬ੍ਰੇਕ ਲਈ ਜਾ ਰਿਹਾ ਹਾਂ। ਮਤਲਬ ਮੈਂ ਕੰਮ ਤੇ ਆ, ਮੈਂ ਥੱਕ ਗਈ ਆ ਤੇ ਮੈਂ ਥੱਕ ਗਿਆ ਹਾਂ, ਮੈਨੂੰ ਹੁਣ ਕਾਫੀ ਦੇ ਲਈ ਇੱਕ ਬ੍ਰੇਕ ਚਾਹੀਦੀ ਆ, ਮੈਂ ਉਹਦੇ ਲਈ ਕਾਫੀ ਬ੍ਰੇਕ ਕਰਨ ਜਾ ਰਿਹਾ ਹਾਂ। ਕਿੱਦਾਂ ਕਹਿਣਾ ਇਹ ਸੈਂਟੈਂਸ ਬਣਾਉਣਾ, ਦੇਖਦੇ ਹਾਂ। ਜਾ ਰਿਹਾ ਹਾਂ, sto andando, ਠੀਕ ਆ। ਕੀ ਕਰਨ ਜਾ ਰਿਹਾ? A fare। Fare ਹੁੰਦਾ ਕਰਨਾ। ਕੀ ਕਰਨ ਜਾ ਰਿਹਾ? Una pausa caffè। Pausa ਹੁੰਦੀ ਹੈ ਬ੍ਰੇਕ, caffè Italian ਚ ਕਾਫੀ ਨੂੰ ਕਹਿ ਦਿੰਦੇ ਆ, ਠੀਕ ਆ। Sto andando a fare una pausa caffè। Una pausa di caffè ਵੀ ਕਹਿ ਸਕਦੇ ਤੁਸੀਂ, ਠੀਕ ਆ। ਇਹਦੇ ਨਾਲ ਦਾ ਹੀ ਹੁਣ ਜੇ ਆਪਾਂ ਕਹਿਣਾ ਹੋਵੇ ਮੈਂ ਗਿਆ ਸੀ ਜਾਂ ਗਈ ਸੀ, ਉਹ ਸੈਂਟੈਂਸ ਕਿੱਦਾਂ ਬਣਾਉਣਾ? ਮੈਂ ਕਾਫੀ ਬ੍ਰੇਕ ਲਈ ਗਿਆ ਸੀ ਜਾਂ ਫਿਰ ਗਈ ਸੀ, ਇਹ ਸੈਂਟੈਂਸ ਕਿੱਦਾਂ ਬਣਾਉਣਾ?
ਆਓ ਦੇਖਦੇ ਹਾਂ। ਹੁਣ ਦੇਖੋ, ਗਿਆ ਸੀ, ਗਈ ਸੀ, ਕੀ ਲਾ ਦੇਣਾ? Sono andata ਮੁੰਡਿਆਂ ਨੇ, sono andata ਕੁੜੀਆਂ ਨੇ, ਠੀਕ ਆ। ਕੀ ਕਰਨ ਗਏ ਸੀ? A fare, ਕਰਨ ਦੇ ਕਰਨ ਲਈ ਗਈ ਸੀ। ਕੀ ਕਰ? Una pausa caffè, ਇੱਕ ਕਫੇ ਦੀ ਬ੍ਰੇਕ ਕਰਨ ਮੈਂ ਗਈ ਸੀ। ਸੋ ਆਪਾਂ ਇੱਕ ਵਾਰੀ ਫੇਰ ਸਾਰੇ ਰਿਪੀਟ ਕਰਦੇ ਆ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਹੋ ਜਾਏ। ਬਸ ਇਹ ਚੀਜ਼ ਯਾਦ ਰੱਖਣੀ ਹੈ, ਜਿਹੜੀ ਚੀਜ਼ ਤੁਸੀਂ ਕਰਨ ਜਾ ਰਹੇ ਹੋ ਉਹ ਤੁਸੀਂ ਸੈਂਟੈਂਸ ਸ਼ੁਰੂ ਕਰ ਦੇਣਾ sto andando ਦੇ ਨਾਲ। ਜੇ ਤੁਸੀਂ ਜਿੱਥੇ ਆ ਗਿਆ sto andato, andato ਤੇ andando ਦੇ ਵਿੱਚ ਫਰਕ ਦੇਖ ਲਓ ਕਿੰਨਾ ਗਾ। ਆ ਹੈਗਾ andando, ਆ ਹੈਗਾ andato। Andato ਹੋ ਗਿਆ ਜਿਹੜਾ ਕੰਮ ਤੁਸੀਂ ਕਰ ਲਿਆ ਹੋਵੇ, ਠੀਕ ਆ। ਜਿੱਥੇ ਆ ਗਿਆ sono andato ਜਾਂ andato ਕੱਲਾ ਲੱਗ ਗਿਆ, andata ਕੱਲਾ ਲੱਗ ਗਿਆ, it means ਉਹ ਤੁਹਾਡੇ ਆਪਣੇ ਉਹ ਪਾਸਟ ਦੀ ਗੱਲ ਤੁਹਾਡੇ ਨਾਲ ਕਰ ਰਿਹਾ। ਜਿੱਥੇ ਆ ਗਿਆ sto andando, it means ਉਹ ਕਰਨ ਜਾ ਰਿਹਾ ਹੈ, ਠੀਕ ਆ। ਹੁਣ ਆਪਾਂ ਇੱਕ ਵਾਰੀ ਫੇਰ ਸਾਰੇ ਸੈਂਟੈਂਸ ਰਿਪੀਟ ਕਰਦੇ ਹਾਂ। ਮੈਂ ਕੰਮ ਤੇ ਜਾ ਰਿਹਾ ਹਾਂ। Sto andando al lavoro। ਮੈਂ ਮਾਲਕ ਨਾਲ ਗੱਲ ਕਰਨ ਜਾ ਰਿਹਾ ਹਾਂ। Sto andando a parlare con il capo। ਮੈਂ ਕੰਮ ਲਈ ਫੋਨ ਕਰਨ ਜਾ ਰਿਹਾ ਹਾਂ। Sto andando a fare una telefonata di lavoro। ਮੈਂ ਕਾਫੀ ਬ੍ਰੇਕ ਲਈ ਜਾ ਰਿਹਾ ਹਾਂ। Sto andando a fare una pausa caffè। ਮੈਂ ਕੰਮ ਤੇ ਗਿਆ ਸੀ ਜਾਂ ਗਈ ਸੀ। Sto andato or andata al lavoro। ਮੈਂ ਮਾਲਕ ਨਾਲ ਗੱਲ ਕਰਨ ਗਿਆ ਸੀ ਜਾਂ ਗਈ ਸੀ। Sono andato ਮੁੰਡਿਆਂ ਲਈ, andata ਕੁੜੀਆਂ ਲਈ। Sono andato o andata a parlare con il capo। ਮੈਂ ਕੰਮ ਲਈ ਫੋਨ ਕਰਨ ਗਿਆ ਸੀ ਜਾਂ ਫਿਰ ਗਈ ਸੀ। Sono andato, andata a fare una telefonata di lavoro। Andato ਮੁੰਡਿਆਂ ਲਈ, andata ਕੁੜੀਆਂ ਲਈ। ਮੈਂ ਕਾਫੀ ਬ੍ਰੇਕ ਲਈ ਗਿਆ ਸੀ ਜਾਂ ਗਈ ਸੀ। Sono andato ਮੁੰਡਿਆਂ ਲਈ, sono andata ਕੁੜੀਆਂ ਲਈ। A fare una pausa caffè। ਸੋ ਇਹ ਸੀਗੀ ਅੱਜ ਦੀ ਵੀਡੀਓ, ਮੈਂ ਉਮੀਦ ਕਰਦੀ ਹਾਂ ਪਸੰਦ ਆਈ ਹੋਗੀ। ਕੱਲ ਦੀ ਵੀਡੀਓ ਜਰੂਰ ਦੇਖਿਓ, ਜਿਹੜਾ ਨਹੀਂ ਦੇਖੀ ਉਹ ਵੀ ਵੀਡੀਓ ਵੈਰੀ ਇੰਪੋਰਟੈਂਟ ਆ। ਸੋ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਬੈਲ ਦਾ ਆਈਕਨ ਦਬਾਉਣਾ ਬਿਲਕੁਲ ਨਾ ਭੁੱਲਿਓ। ਸੋ ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ ਆਪਾਂ ਕਿਸੇ ਅਗਲੀ ਵੀਡੀਓ ਦੇ ਵੀਡੀਓ ਦੇ ਵਿੱਚ। Grazie a tutti, ciao।